ਬਹੁਤ ਦਿਨ ਹੋ ਗਏ ਹਨ ਰੱਜੀ ਨੂੰ ਪੇਕੇ ਵਾਪਸ ਆਈ ਨੂੰ, ਪਰ ਉਹ ਸਦਮੇ ਵਿੱਚੋਂ ਬਾਹਰ ਹੀ ਨਿਕਲ ਨਹੀਂ ਪਾ ਰਹੀ। ਨਾ ਹੀ ਉਹ ਜਗਜੀਵਨ ਦਾ ਸਾਹਮਣਾ ਕਰਨ ਲਈ ਤਿਆਰ ਹੋ ਰਹੀ ਹੈ। ਉਹ ਅੰਦਰ ਹੀ ਅੰਦਰ ਘੁੱਟ ਕੇ ਰਹਿ ਚੱਲੀ ਹੈ। ਉਧਰ ਜਗਜੀਵਨ ਲਈ ਇੱਕ-ਇੱਕ ਪਲ ਲੰਘਾਉਣਾ ਮੁਸ਼ਕਲ ਹੋਇਆ ਪਿਆ ਹੈ। ਉਹ ਸਮਝ ਨਹੀਂ ਪਾ ਰਿਹਾ ਕਿ ਉਹ ਦੁਬਾਰਾ ਕਿੱਥੋਂ ਗੱਲ ਸ਼ੁਰੂ ਕਰੇ। ਹਾਰ ਕੇ ਉਸਨੇ ਮੋਬਾਈਲ ਫੋਨ ਚੱਕ ਲਿਆ ਹੈ ਅਤੇ ਰੱਜੀ ਨੂੰ ਫੇਸਬੁੱਕ ਉੱਤੇ ਖ਼ਤ ਲਿਖਣ ਲੱਗਾ ਹੈ। ਉਸਨੂੰ ਉਮੀਦ ਹੈ ਕਿ ਇਸ ਖ਼ਤ ਨੂੰ ਪੜ੍ਹ ਕੇ ਰੱਜੀ ਜ਼ਰੂਰ ਜਵਾਬ ਦੇਵੇਗੀ ਜਾਂ ਫੋਨ ਕਰੇਗੀ। ਰੱਜੀ, ਜਦੋਂ ਕੋਈ ਕੋਈ ਹਾਲ ਪੁੱਛਦਾ ਹੈ ਤਾਂ ਤਕਲੀਫ਼ ਹੁੰਦੀ ਹੈ। ਇਸੇ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਜਾਣ-ਬੁੱਝ ਕੇ ਹਾਲ ਪੁੱਛ ਰਿਹਾ ਹੋਵੇ, ਮੇਰੇ ਹਾਲ ਉੱਤੇ ਤੰਜ਼ ਕੱਸ ਰਿਹਾ ਹੋਵੇ। ਤੇਰੇ ਬਗੈਰ ਤੈਨੂੰ ਕੀ ਦੱਸਾਂ, ਮੈਂ ਰੋਜ਼ ਕੁਝ ਹਿੱਸੇ ਘਟ ਜਾਂਦਾ ਹਾਂ। ਰੱਜੀ, ਚੁੱਪ ਬਹੁਤ ਮਾੜੀ ਹੁੰਦੀ ਹੈ। ਇਹ ਚੁੱਪ ਘਬਰਾਹਟ ਪੈਦਾ ਕਰਦੀ ਹੈ। ਆਪਾਂ ਦੋਵਾਂ ਵਿੱਚ ਜਿਹੜੀ ਚੁੱਪ ਹੈ, ਇਹ ਰੋਜ਼ ਦੀ ਰੋਜ਼ ਫਾਸਲੇ ਵਧਾ ਰਹੀ ਹੈ। ਮੈਨੂੰ ਡਰ ਹੈ ਕਿ ਆਪਣੇ ਵਿਚਕਾਰ ਫਾਸਲੇ ਇੰਨੇ ਵੀ ਨਾ ਵੱਧ ਜਾਣ ਕਿ ਦਰਵਾਜ਼ਾ ਖੁੱਲ੍ਹਿਆ ਹੋਵੇ ਤੇ ਤੈਨੂੰ ਖੜਕਾ ਕੇ ਅੰਦਰ ਆਉਣਾ ਪਵੇ। ਜਿਹੜੀ ਆਪਣੇ ਵਿੱਚ ਆਪਣਾਪਨ ਸੀ, ਮੇਰ ਸੀ, ਹੱਕ ਸੀ, ਦੇਖੀਂ ਕਿਤੇ ਉਹ ਘਟ ਨਾ ਜਾਵੇ। ਮੈਨੂੰ ਡਰ ਹੈ ਤੂੰ ਜਦੋਂ ਦੀ ਚੁੱਪ ਹੋਈ ਹੈ, ਤੈਨੂੰ ਸੁਣਨ ਦੀ ਚਾਹਤ ਹੋਰ ਵੀ ਵੱਧ ਗਈ ਹੈ। ਤੂੰ ਜਦੋਂ ਦੀ ਚੁੱਪ ਹੋਈ ਹੈ ਰੱਜੀ, ਮੈਂ ਖੁਦ ਵਿੱਚ ਤੈਨੂੰ ਭਰਨ ਲਈ ਆਪਣੇ ਆਪ ਨੂੰ ਖਾਲੀ ਕਰਿਆ ਸੀ। ਹੁਣ ਇਸ ਵਿੱਚ ਤੇਰੇ ਸਿਵਾਏ ਹੋਰ ਕੋਈ ਨਹੀਂ ਪੈ ਸਕਦਾ। ਮੈਂ ਤੇਰਾ ਮੌਤ ਆਉਣ ਤੱਕ ਇੰਤਜ਼ਾਰ ਕਰਾਂਗਾ। ਦੇਖਦੇ ਹਾਂ ਪਹਿਲਾਂ ਕੌਣ ਆਉਂਦਾ ਹੈ, ਮੌਤ ਆਉਂਦੀ ਹੈ ਜਾਂ ਤੂੰ। ਰੱਜੀ, ਦਿਨ ਤਾਂ ਕੰਮ ਉੱਤੇ ਜਾ ਕੇ ਨਿਕਲ ਜਾਂਦਾ ਹੈ, ਪਰ ਸ਼ਾਮ ਫਿਰ ਰਾਤ ਆਪਣੇ ਨਾਲ ਬਹੁਤ ਤਕਲੀਫ਼ ਲੈ ਕੇ ਆਉਂਦੀਆਂ ਹਨ। ਰਾਤ ਇਕਾਈ ਨੀਂਦ ਦਹਾਈ, ਖੁਆਬ ਸੈਂਕੜੇ, ਦਰਦ ਹਜ਼ਾਰਾਂ। ਇਹ ਨਹੀਂ ਕਿ ਮੈਂ ਆਪਣੇ ਦਰਦ ਦੀ ਹੀ ਦੁਹਾਈ ਦੇ ਰਿਹਾ ਹਾਂ, ਮੈਂ ਤੇਰੀ ਤਕਲੀਫ਼ ਨੂੰ ਵੀ ਸਮਝਦਾ ਹਾਂ। ਮੈਨੂੰ ਪਤਾ ਹੈ ਤੂੰ ਮੇਰੇ ਤੋਂ ਸ਼ਰਮਸਾਰ ਹੈ, ਤੂੰ ਝਿਜਕ ਰਹੀ ਹੈ ਮੇਰੇ ਸਾਹਮਣੇ ਆਉਣ ਤੋਂ, ਪਰ ਇਸ ਸਭ ਵਿੱਚ ਤੇਰਾ ਕੀ ਕਸੂਰ ਹੈ? ਜਿਹੜੇ ਹਾਲਾਤਾਂ ਦੀ ਤੂੰ ਸਾਰਾ ਸ਼ਿਕਾਰ ਹੋਈ, ਉਹਨਾਂ ਦਾ ਜ਼ਿਕਰ ਤਾਂ ਤੂੰ ਅਕਸਰ ਮੇਰੇ ਕੋਲ ਕਰਦੀ ਰਹਿੰਦੀ ਸੀ। ਸਾਰਾ ਕਸੂਰ ਤਾਂ ਮੇਰਾ ਹੈ, ਮੈਂ ਹੀ ਤੈਨੂੰ ਇਕੱਲੀ ਨੂੰ ਛੱਡ ਕੇ ਹਸਪਤਾਲ ਜਾ ਕੇ ਪੈ ਗਿਆ। ਬਸ ਤੂੰ ਇਹ ਸਮਝ ਲੈ, ਤੇਰੇ ਬਾਅਦ ਦੋ ਅਲਫ਼ਾਜ਼ ਵਿੱਚ ਜ਼ਿੰਦਗੀ ਲੰਘ ਰਹੀ ਹੈ, ਇੱਕ ਕਾਸ਼ ਅਤੇ ਦੂਜਾ ਆਸ। ਇਹ ਦੁਨੀਆ ਆਸ ਉੱਤੇ ਖੜ੍ਹੀ ਹੈ। ਐਵੇਂ ਤਾਂ ਨਹੀਂ ਲੋਕ ਵਿਛੜਨ ਲੱਗੇ ਕਹਿੰਦੇ, ਚੰਗਾ ਜੀ, ਫੇਰ ਮਿਲਾਂਗੇ। ਇੱਕ ਆਸ, ਇੱਕ ਉਮੀਦ ਦੇ ਸਹਾਰੇ ਬੰਦਾ ਪੂਰੀ ਜ਼ਿੰਦਗੀ ਕੱਟ ਜਾਂਦਾ। ਉਸੇ ਉਮੀਦ ਦੇ ਸਹਾਰੇ ਮੇਰੇ ਦਿਨ ਲੰਘ ਰਹੇ ਹਨ ਕਿ ਇੱਕ ਦਿਨ ਤੂੰ ਸਭ ਕੁਝ ਭੁੱਲ ਕੇ ਜ਼ਰੂਰ ਮੇਰੇ ਕੋਲ ਵਾਪਸ ਪਰਤ ਆਵੇਂਗੀ। ਇਹ ਮੇਰਾ ਵਿਸ਼ਵਾਸ ਹੈ। ਵਿਸ਼ਵਾਸ, ਭਰੋਸਾ ਵੀ ਬਹੁਤ ਵੱਡਾ ਪਹਿਲੂ ਹੈ। ਇੱਕ ਭਰੋਸਾ ਹੀ ਹੁੰਦਾ ਹੈ ਰੱਜੀ, ਨਹੀਂ ਤਾਂ ਕੌਣ ਲੱਖਾਂ ਦਾ ਸਮਾਨ ਸੌ ਰੁਪਏ ਦੇ ਜਿੰਦਰੇ ਸਹਾਰੇ ਛੱਡਦਾ ਹੈ। ਮੈਂ ਵੀ ਤੇਰੇ ਭਰੋਸੇ ਤੇ ਆਪਣੀ ਜਾਨ, ਆਪਣੀ ਜਿੰਦ ਛੱਡੀ ਹੋਈ ਹੈ। ਆਵੇਂਗੀ ਨਾ? ਦੇਖੀਂ ਮੇਰਾ ਇੰਤਜ਼ਾਰ ਦੀਆਂ ਘੜੀਆਂ ਉਮਰਾਂ ਨਾਲੋਂ ਲੰਬੀਆਂ ਨਾ ਹੋ ਜਾਣ। ਤੇਰੀਆਂ ਅੱਖਾਂ ਵਿੱਚ ਇੱਕ ਜੰਗਲ ਹੈ, ਮੈਂ ਉਹਨਾਂ ਜੰਗਲਾਂ ਵਿੱਚ ਗਵਾਚ ਜਾਣਾ ਚਾਹੁੰਦਾ ਹਾਂ। ਜੋ ਅੱਜ ਤੱਕ ਤੈਨੂੰ ਨਹੀਂ ਕਿਹਾ, ਅੱਜ ਕਹਿਣਾ ਚਾਹੁੰਦਾ ਹਾਂ। ਆਈ ਲਵ you ਰੱਜੀ। ਤੇਰਾ, ਸਿਰਫ਼ ਤੇਰਾ ਜਗਜੀਵਨ। ਕਈ ਦਿਨ ਹੋ ਗਏ ਜਗਜੀਵਨ ਨੂੰ ਖ਼ਤ ਲਿਖਿਆਂ, ਪਰ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ। ਹਾਰ ਕੇ ਜਗਜੀਵਨ ਨੇ ਪੰਮੀ ਨੂੰ ਫ਼ੋਨ ਕਰਿਆ ਹੈ। ਪੰਮੀ, ਕੀ ਹਾਲ ਹੈ? ਸ਼ਾਮ ਦਾ ਸਮਾਂ ਹੈ, ਪੰਮੀ ਤੇ ਉਸ ਦੀ ਬੋਤਲ। ਕੀ ਪੁੱਛਦਾਂ ਹਾਲ ਫ਼ਕੀਰਾਂ ਦਾ, ਸਾਡਾ ਨਦੀਓਂ ਵਿਛੜੇ ਨੀਰਾਂ ਦਾ। ਪੰਮੀ ਗਲਾਸੀ ਵਿੱਚੋਂ ਘੁੱਟ ਭਰਦੀ ਬੋਲੀ, ਮੈਂ ਤਾਂ ਠੀਕ ਹਾਂ, ਤੂੰ ਆਪਣੀ ਸੁਣਾ। ਪੰਮੀ ਬੋਲੀ, ਤੇਰੀ ਹੋਈ ਕਿ ਨਹੀਂ ਰੱਜੀ ਨਾਲ ਗੱਲ? ਨਹੀਂ, ਅਜੇ ਤੱਕ ਨਹੀਂ। ਪੰਮੀ, ਤੂੰ ਸ਼ਰਾਬ ਪੀ ਰਹੀ ਹੈ? ਜਗਜੀਵਨ ਹੈਰਾਨੀ ਨਾਲ ਬੋਲਿਆ। ਤੈਨੂੰ ਮਨ੍ਹਾ ਕਰਿਆ ਸੀ ਨਾ, ਸ਼ਰਾਬ ਨਾ ਪੀਆ ਕਰ। ਮੈਂ ਕਦੋਂ ਪੀਂਦੀ ਹਾਂ, ਆ ਭੈਣ ਦਾ ਯਾਰ ਕਾਲੂ ਲੈ ਆਂਦਾ ਪੀਣ ਨੂੰ, ਪਊਆ ਲਿਆ ਕੇ ਜਾਗ ਲਾ ਦਿੰਦਾ, ਫੇਰ ਮੈਨੂੰ ਬੋਤਲ ਕੱਢਣੀ ਪੈਂਦੀ ਆ। ਪੰਮੀ ਕਾਲੂ ਨੂੰ ਟਿੱਚਰ ਕਰਦੀ ਬੋਲੀ, ਚੱਲ ਛੱਡ, ਮੇਰੀ ਬਹੁਤੀ ਕੱਟ ਗਈ, ਥੋੜ੍ਹੀ ਰਹਿ ਗਈ, ਤੂੰ ਆਪਣੀ ਸੁਣਾ। ਪੰਮੀ, ਇੱਕ ਵਾਰ ਆਪਣੇ ਘਰੇ ਸੱਦ ਕੇ ਰੱਜੀ ਨਾਲ ਮਿਲਾ ਦੇ। ਜਗਜੀਵਨ ਹਾੜਾ ਕਰਦਾ ਬੋਲਿਆ, ਹਾਏ ਜ਼ਖ਼ਮੀ ਕਰਤਾ। ਤੂੰ ਮਾਸੀ ਬੀਬੋ ਨੀ, ਲੈ ਜਾ ਇੱਕ ਸੁਨੇਹਾ ਮੇਰਾ, ਜਾ ਕੇ ਕਹਿ ਦੇ ਸਾਹਿਬਾਂ ਨੂੰ, ਜੱਟੀਏ ਯਾਰ ਬੁਲਾਉਂਦਾ ਤੇਰਾ। ਚੱਲ ਤੇਰਾ ਇਹ ਕੰਮ ਵੀ ਕੀਤਾ। ਪੰਮੀ ਹੁੰਗਾਰਾ ਭਰਦੀ ਬੋਲੀ, ਬਸ ਤੂੰ ਮੈਨੂੰ ਸ਼ਰਾਬ ਪੀਣ ਤੋਂ ਨਾ ਰੋਕੀਂ। ਉੱਧਰ ਰੱਜੀ ਨੇ ਫ਼ੋਨ ਖੋਲ੍ਹਿਆ ਹੈ। ਜਗਜੀਵਨ ਦੀ ਚਿੱਠੀ ਫੇਸਬੁੱਕ ਤੇ ਸਭ ਤੋਂ ਮੂਹਰੇ ਪਈ ਹੈ। ਰੱਜੀ ਹੌਸਲਾ ਕਰਕੇ ਪੜ੍ਹ ਰਹੀ ਹੈ। ਪੜ੍ਹਦੀ-ਪੜ੍ਹਦੀ ਦੇ ਹੰਝੂ ਨਹੀਂ ਰੁਕ ਰਹੇ। ਰੱਜੀ ਨੇ ਘੁੱਟ ਕੇ ਫ਼ੋਨ ਸੀਨੇ ਨਾਲ ਲਾਇਆ ਅਤੇ ਬੋਲੀ, ਚੰਦਰਿਆ, ਲੱਗੇ ਲੀੜੇ ਉਤਰਨ ਉਤਰਨ ਹੋ ਜਾਂਦੇ ਨੇ। ਜਵਾਬ ਵਿੱਚ ਇੱਕ ਸ਼ੇਅਰ ਲਿਖਿਆ ਹੈ।
ਹਜ਼ਾਰ ਰਾਹੇਂ ਮੁੜ ਕੇ ਦੇਖੀ, ਕਹੀਂ ਸੇ ਕੋਈ ਸਦਾ ਨਾ ਆਈ। ਬੜੀ ਵਫ਼ਾ ਸੇ ਨਿਭਾਈ ਤੁਮਨੇ ਹਮਾਰੀ ਥੋੜੀ ਸੀ ਬੇਵਫ਼ਾਈ। ਜਗਜੀਵਨ ਜਵਾਬ ਆਇਆ ਦੇਖ ਕੇ ਬਹੁਤ ਖੁਸ਼ ਹੈ। ਉਸਨੇ ਇੱਕ ਵੀ ਸ਼ੇਅਰ ਲਿਖ ਕੇ ਭੇਜਿਆ ਹੈ। ਉਸ ਮੋੜ ਸੇ ਸ਼ੁਰੂ ਕਰੇ ਫਿਰ ਯੇ ਜ਼ਿੰਦਗੀ, ਹਰ ਸਿਆਂ ਜਹਾਂ ਹਸੀਨ ਥੀ, ਤੁਮ ਬਿਨ ਥੇ ਅਜਨਬੀ। ਪੰਮੀ ਆਈ ਹੈ ਰੱਜੀ ਨੂੰ ਲੈਣ। ਰੱਜੀ ਬਹੁਤ ਮੁਸ਼ਕਲ ਨਾਲ ਤਿਆਰ ਹੋਣ ਲੱਗੀ ਹੈ। ਪਿੰਕ ਸੂਟ ਪਾਈਂ, ਜਗਜੀਵਨ ਨੇ ਕਹਿ ਕੇ ਭੇਜਿਆ ਹੈ। ਉਧਰ ਗੈਰੀ ਦੇ ਪਿਓ ਜਗਤਾਰ ਸਿੰਘ ਦੇ ਬਚਪਨ ਦਾ ਦੋਸਤ ਗਿਆਨ ਸਿੰਘ ਉਹਨਾਂ ਨੂੰ ਇੰਗਲੈਂਡ ਤੋਂ ਗੈਰੀ ਦਾ ਅਫਸੋਸ ਕਰਨ ਆਇਆ ਹੈ। ਗਿਆਨ ਸਿੰਘ ਅਫਸੋਸ ਕਰਨ ਤੋਂ ਬਾਅਦ ਆਪਣੇ ਪੁੱਤ ਜੈਕ ਦੀ ਰਾਮ ਕਹਾਣੀ ਸੁਣਾਉਣ ਲੱਗ ਪਿਆ। ਜੈਕ ਨੇ ਗੋਰੀ ਨਾਲ ਵਿਆਹ ਕਰਵਾ ਲਿਆ ਸੀ। ਬਹੁਤ ਸਮਝਾਇਆ, ਗੋਰੀ ਚਮੜੀ ਕਿਸੇ ਦੀ ਨਹੀਂ ਹੁੰਦੀ, ਪਰ ਬਾਹਰਲੇ ਜਵਾਕ ਕਿੱਥੇ ਸੁਣਦੇ ਨੇ ਮਾਪਿਆਂ ਦੀ। ਥੋੜ੍ਹੀ ਦੇਰ ਬਾਅਦ ਦੋਵਾਂ ਦੀ ਅਣਬਣ ਹੋ ਗਈ। ਗੋਰੀ ਜੈਕ ਤੋਂ ਤਲਾਕ ਲੈ ਕੇ ਉਹ ਗਈ ਉਹ ਗਈ। ਜੈਕ ਨੂੰ ਉਸ ਤੋਂ ਬਾਅਦ ਡਿਪਰੈਸ਼ਨ ਹੋ ਗਿਆ। ਬਹੁਤ ਤੰਗ ਕਰਿਆ ਹੋਇਆ ਮੁੰਡੇ ਨੇ। ਪਰ ਹੁਣ ਮੰਨਦਾ, ਕਹਿੰਦਾ ਜਿੱਥੇ ਤੁਸੀਂ ਕਹੋਗੇ ਉੱਥੇ ਵਿਆਹ ਕਰਾਵਾਂਗਾ। ਜਗਤਾਰ ਸਿੰਘ ਝੱਟ ਗਿਆਨ ਨੂੰ ਟੋਕਦਾ ਬੋਲਿਆ, ਬਈ ਬਹੁਤ ਵੱਡਾ ਪੁੰਨ ਹੋਵੇਗਾ, ਤੂੰ ਆਪਣੇ ਪੁੱਤਰ ਨਾਲ ਗੈਰੀ ਦੀ ਬਹੂ ਰੱਜੀ ਦਾ ਵਿਆਹ ਕਰ ਦੇ। ਤੂੰ ਐਂ ਸਮਝ ਲੈ ਵੀ ਮੇਰੀ ਧੀ ਵਿਆਹੁਣੀ ਹੈ। ਸਾਡੀ ਇੱਕ ਗਲਤੀ ਨੇ ਉਸ ਨੂੰ ਕਿਤੇ ਦਾ ਨਹੀਂ ਛੱਡਿਆ। ਪਸ਼ਚਾਤਾਪ ਕਰਨਾ ਹੈ। ਆਹ ਜੋ ਕੁਝ ਮੇਰੇ ਕੋਲ ਹੈ ਸਭ ਕੁਝ ਦੇ ਦੂੰ, ਬਸ ਤੂੰ ਹਾਂ ਕਰ ਦੇ। ਇੰਨਾ ਵੱਡਾ ਫੈਸਲਾ ਮੈਂ ਇਕੱਲਾ ਕਿਵੇਂ ਲੈ ਸਕਦਾਂ? ਜੈਕ ਵੀ ਮੇਰੇ ਨਾਲ ਇੰਡੀਆ ਆਇਆ ਹੋਇਆ, ਆਪਾਂ ਉਸ ਨੂੰ ਪੁੱਛ ਲੈਂਦੇ ਹਾਂ। If he says it is good for him, then ਮੈਨੂੰ ਕੋਈ ਇਤਰਾਜ਼। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।